ਅੰਮ੍ਰਿਤਸਰ ਦੇ ਰਣਜੀਤ ਐਵੀਨਿਊ ਇਲਾਕੇ ਦੇ ਵਿੱਚ ਉਸ ਸਮੇਂ ਸਿੱਖਾਂ ਦੇ ਵਿੱਚ ਭਾਰੀ ਰੋਸ ਫੈਲ ਗਿਆ, ਜਦੋਂ ਕੂੜੇ ਵਾਲੀ ਗੱਡੀ ਦੇ ਵਿੱਚੋਂ ਦੀ ਗੁਟਕਾ ਸਾਹਿਬ ਦੇ ਅੰਗ ਬਰਾਮਦ ਕੀਤੇ ਗਏ। ਗੱਡੀ ਦੇ ਡਰਾਈਵਰ ਨੇ ਇਹ ਅੰਗ ਡੀ ਬਲਾਕ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ, ਪਰ ਗੁਰੂ ਘਰ ਦੇ ਜੇਕਰ ਪ੍ਰਬੰਧਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕੱਲ ਅਜਿਹਾ ਕੁਝ ਜੋ ਹੈ ਨਹੀਂ ਪਹੁੰਚਿਆ। ਪ੍ਰਬੰਧਕਾਂ ਨੇ ਸੀਸੀਟੀਵੀ ਖਰਾਬ ਹੋਣ ਦੀ ਵੀ ਜੋ ਹੈ ਗੱਲ ਆਖੀ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਤੁਰੰਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਰਣਜੀਤ ਐਵੀਨਿਊ ਇਲਾਕੇ ਦੇ ਵਿੱਚ ਇੱਕ ਕੂੜੇ ਵਾਲੀ ਗੱਡੀ ਦੇ ਵਿੱਚੋਂ ਗੁਟਕਾ ਸਾਹਿਬ ਦੇ ਅੰਗ ਬਰਾਮਦ ਹੋਏ। ਗੱਡੀ ਦੇ ਡਰਾਈਵਰ ਦਾ ਕਹਿਣਾ ਹੈ ਕਿ ਉਸ ਨੇ ਇਹ ਅੰਗ ਗੁਰੂ ਘਰ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ ਸੀ, ਪਰ ਗੁਰਦੁਆਰਾ ਪ੍ਰਬੰਧਕਾਂ ਨੇ ਅਜਿਹੀ ਕਿਸੇ ਵੀ ਗੱਲ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਜਦੋਂ ਸੀਸੀਟੀਵੀ ਚੈੱਕ ਕਰਨ ਦੀ ਗੱਲ ਆਖੀ ਗਈ ਤਾਂ ਪ੍ਰਬੰਧਕਾਂ ਨੇ ਕਿਹਾ ਕਿ ਸੀਸੀਟੀਵੀ ਖਰਾਬ ਨੇ। ਇਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਪੈਦਾ ਹੋ ਗਿਆ। ਆਲ ਇੰਡੀਆ ਸਿੱਖ ਸਤਕਾਰ ਕਮੇਟੀ ਅਤੇ ਹੋਰਨਾਂ ਸਿੱਖ ਜਥੇਬੰਦੀਆਂ ਦੇ ਵੱਲੋਂ ਭਾਰੀ ਰੋਸ ਜ਼ਾਹਰ ਕੀਤਾ ਗਿਆ। ਜਥੇਬੰਦੀਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਜ਼ਿੰਮੇਵਾਰੀ ਲੋਕਾਂ ਜਿਹੜੇ ਹੈਗੇ ਇਸ ਦੇ ਵਿੱਚ ਉਹਨਾਂ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਸੂਬਾ ਪੱਧਰੀ ਜੋ ਹੈ ਰੋਸ ਮੁਜ਼ਾਹਰਾ ਕੀਤਾ ਜਾਵੇਗਾ।
ਇੱਕ ਦੇ ਦੋਸ਼ੀ ਲੱਭੇ ਜਾਣ ਕੂੜੇ ਵਾਲਿਆਂ ਦੇ ਨਾਲ ਜਾ ਕੇ ਵੀ ਕੂੜਾ ਕਿਹਦੇ ਘਰੋਂ ਸੁੱਟਿਆ, ਪੋਥੀ ਸਾਹਿਬ ਕਿਹਨਾਂ ਨੇ ਸੁੱਟੇ ਲਿਫਾਫੇ ਦੇ ਪਾ ਕੇ। ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਥੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ, ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿਹਨੂੰ ਦਿੱਤੇ, ਉਹ ਬੰਦੇ ਕੌਣ ਆ, ਉਹ ਲੱਭਾਵੇ। ਜੇ ਅਸੀਂ ਨਾਲ ਗਏ ਆ ਤੇ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਹੀ ਨਹੀਂ ਚੱਲਦਾ, ਬਾਕੀ ਚੱਲਣ ਦੇ ਕੈਮਰੇ। ਤੇ ਜਿੱਥੋਂ ਉਹ ਫੋਟੋ ਆਉਣੀ ਵੀ ਉਹ
ਗੁਟਕਾ ਸਾਹਿਬ ਤੁਸੀਂ ਉਹ ਦੇ ਕੇ ਆਏ ਨੇ ਗੁਰਦੁਆਰਾ ਸਾਹਿਬ?
ਗੁਟਕਾ ਸਾਹਿਬ ਉਹ ਕਿਸੇ ਨੂੰ ਫੜਾ ਕੇ ਆਏ ਆ ਤੇ ਉਹ ਅੱਗੋਂ ਕਹਿੰਦੇ ਆ ਵੀ ਗੁਰਦੁਆਰੇ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ, ਇੱਥੇ ਕੋਈ ਮੱਥਾ ਟੇਕਣ ਆਇਆ ਸੀ, ਉਹਨਾਂ ਨੂੰ ਫੜਾ ਗਏ ਆ। ਉਹ ਹੁਣ ਸਾਨੂੰ ਉਹ ਵੀ ਵੇਖਣਾ ਵਾ, ਉਹ ਪੁਲਿਸ ਇਨਵੈਸਟੀਗੇਟ ਕਰੇ।
ਕਿਹੜਾ ਗੁਰਦੁਆਰਾ ਸਾਹਿਬ ਹੈ ਜੀ?
ਗੁਰਦੁਆਰਾ ਸਾਹਿਬ ਹੈ ਜੀ ਗੁਰੂ ਨਾਨਕ ਪ੍ਰਕਾਸ਼ ਏ ਬਲਾਕ ਦੇ ਵਿੱਚ, ਡੀ ਬਲਾਕ ਦੇ ਵਿੱਚ।
ਇੰਨਾ ਇਤਿਹਾਸਿਕ ਗੁਰਦੁਆਰਾ ਹੋਵੇ, ਇੰਨਾ ਵੱਡਾ ਹੋਵੇ ਤੇ ਕੈਮਰੇ ਬੰਦ ਹੋਣ ਤੇ
ਹਾਂਜੀ, ਕੈਮਰੇ ਬਾਕੀ ਚੱਲਣ ਦੇ ਆ, ਉਹ ਕਹਿੰਦੇ ਵੀ ਜਿੱਥੇ ਜਿੱਥੇ ਉਹ ਫੜਾਏ ਆ ਨਾ ਉਹ ਕੈਮਰਾ ਬੰਦ ਆ ਜੀ।
ਹੁਣ ਚਾਹੁੰਦੇ ਕੀ ਹੋ ਖਾਲਸਾ?
ਅਸੀਂ ਕਹਿੰਦੇ ਆ ਵੀ ਗੁਟਕਾ ਸਾਹਿਬ ਵੀ ਬਰਾਮਦ ਕੀਤੇ ਜਾਣ, ਪੋਥੀ ਸਾਹਿਬ ਬਰਾਮਦ ਕੀਤੀ ਜਾਵੇ, ਵੀ ਉਹ ਕਿਹਨਾਂ ਨੂੰ ਦਿੱਤੇ ਆ ਉਹ ਵੀ ਲੱਭੇ ਜਾਣ ਬੰਦੇ।
ਤੁਹਾਡੇ ਵੱਲੋਂ ਗੁਰਦੁਆਰਾ ਸਾਹਿਬ ਗਏ
ਹੁਣ ਅਸੀਂ ਸਾਰਾ ਕੁਝ ਭੱਜ ਨੱਸ ਕਰਨ ਦੇ ਕੱਲ ਦੀ, ਤੇ ਸਾਨੂੰ ਕੋਈ ਮਤਲਬ ਕਿ ਰਾਹ ਨਹੀਂ ਕੋਈ ਦੇ ਰਿਹਾ। ਪ੍ਰਸ਼ਾਸਨ ਦੀ ਮਤ ਲੈਣ ਦੇ ਆ ਕੇ ਕੱਲ ਦੇ ਵੀ ਥਾਣੇ, ਹੁਣ ਵੀ ਥਾਣੇ ਖਲੋਤੇ।
ਜਾਂ ਪ੍ਰਸ਼ਾਸਨ ਜਾਂ ਖਾਲਸਾ ਜੀ?
ਇਹ ਜਿਹੜਾ ਰਣਜੀਤ ਐਵਨਿਊ ਥਾਣਾ ਪੈਂਦਾ ਸੀ ਡਿਵੀਜ਼ਨ, ਇੱਥੇ ਕਰਾਈ ਆ ਜੀ।
ਹਾਂਜੀ, ਕੀ ਮੈਟਰ ਕੀ ਮਾਰਾ?
ਮੈਟਰ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੇ 8 ਪੋਥੀ, 8 ਗੁਟਕਾ ਸਾਹਿਬ ਆ, ਇੱਕ ਪੋਥੀ ਸਾਹਿਬ ਵੱਡਾ। ਵੀ ਏਡੀ ਵੱਡੀ ਘਟਨਾ ਹੋਈ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ, ਬਹੁਤ ਮੰਦਭਾਗੀ ਗੱਲ ਆ ਜੀ। ਅੱਠ ਪੋਥੀ ਸਾਹਿਬ ਕੂੜੇ।
ਖਾਲਸਾ ਜੀ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਖਲੋਤੇ ਹੋ, ਉੱਥੇ ਬੇਅਦਬੀ ਹੋ ਜਾਣਾ, ਸ਼੍ਰੋਮਣੀ ਕਮੇਟੀ ਦੇ ਕੱਲ ਤੱਕ ਜੂੰ ਤੱਕ ਨਾ ਸਰਕਣਾ, ਪ੍ਰਸ਼ਾਸਨ ਤੁਹਾਡੀ ਗੱਲ ਨਾ ਸੁਣੇ, ਕੀ ਸਮਝਦੇ ਹੋ ਕਿੱਥੇ
ਹਾਂਜੀ ਹਾਂਜੀ, ਬਹੁਤ ਬਹੁਤ ਮੰਦਭਾਗੀ ਖਬਰ ਹੈ ਜੀ। ਪਹਿਲ ਦੇ ਆਧਾਰ ਤੇ ਜਿਹੜਾ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਦੀ ਬਣ ਚਾਹੀਦੀ ਆ। ਜੇ ਅਗਰ ਜਥੇਦਾਰ ਇੱਕ ਬਿਆਨ ਦੇ ਦੇ ਤੇ ਸਾਰਾ ਕੁਝ ਮਸਲਾ ਹੱਲ ਹੋ ਸਕਦਾ, ਪਰ ਪਤਾ ਨਹੀਂ ਕਿਉਂ ਸੁੱਤੇ ਆ, ਕੀ ਗੱਲ। ਗੁਰੂ ਗ੍ਰੰਥ ਸਾਹਿਬ ਸਾਡਾ ਇਕੱਲਿਆਂ ਦਾ, ਪੂਰੇ ਜਗਤ ਦਾ ਵਾ। ਉਸ ਤਰ੍ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇੱਕ ਦੂਜੇ ਨੂੰ ਬੜਾ ਕਰਦੇ, ਅਸੀਂ ਇਹ ਕਰਦਾ, ਪਰ ਜਦੋਂ ਇਹੋ ਜਿਹੀ ਘਟਨਾ ਹੁੰਦੀ ਉਦੋਂ ਕੋਈ ਇਕੱਠਾ ਨਹੀਂ ਹੁੰਦਾ। ਤੇ ਹੁਣ ਵੀ ਜਿਹੜੇ ਜਾਗਦੀ ਜ਼ਮੀਰ ਵਾਲੇ, ਉਹਨਾਂ ਨੂੰ ਬੇਨਤੀ ਆ ਵੀ ਆਜੋ, ਅਸੀਂ ਆਪਣਾ ਜਿਹੜਾ ਇਹ ਜਿਹੜੀ ਬੇਅਦਬੀ ਹੋਈ ਹੈ ਕੋਈ ਹੱਲ ਹੈ ਜਿਹੜਾ ਉਹ ਕਰ ਸਕੀਏ ਮਿਲ ਕੇ।
ਖਾਲਸਾ ਜੀ।
ਉਧਰ ਜਦੋਂ ਇਸ ਸੰਬੰਧੀ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਥਾਣਾ ਰਣਜੀਤ ਐਵੇਨਿਊ ਦੇ ਮੁਖੀ ਰੋਬਿਨ ਹੰਸ ਨੇ ਆਖਿਆ ਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਅਸਲ ਦੋਸ਼ੀਆਂ ਦਾ ਪਤਾ ਲਗਾਇਆ ਜਾਵੇਗਾ।
ਕੋਈ ਇੱਕ ਇਨਫੋਰਮੇਸ਼ਨ ਆਈ ਹੈ ਕਿ ਜਿਹੜੇ ਗੁਟਕਾ ਸਾਹਿਬ ਨੇ ਉਹ ਬਰਾਮਦ ਹੋਏ ਆ, ਜੋ ਕਿ ਗੁਰਦੁਆਰੇ ਸਾਹਿਬ ਦੇ ਡੀ ਬਲੋਕ ਵਿੱਚ ਰਖਾਏ ਗਏ ਸੀਗੇ, ਤੇ ਉੱਥੋਂ ਜਦੋਂ ਜਿਨ੍ਹਾਂ ਦੇ ਹੈਂਡਓਵਰ ਕੀਤੇ ਆ, ਉਹ ਵੀ ਜਿਹੜੀ ਜਥੇਬੰਦੀਆਂ ਵਾ ਉਹਨਾਂ ਕੈਰੀ ਕਰ ਲਏ। ਬਟ ਇਸ ਚੀਜ਼ ਨੂੰ ਆਪਾਂ ਪ੍ਰੋਪਰਲੀ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਇਹ ਮਿਲੇ ਸੀ ਤੇ ਕੌਣ ਲੈ ਕੇ ਗਿਆ ਇਸ ਨੂੰ। ਸਾਡੀ ਟੀਮਸ ਲੱਗੀਆਂ ਹੋਈਆਂ।
ਸਰ, ਜਥੇਬੰਦੀਆਂ ਦਾ ਹੈਗਾ ਰੋਸ ਕਿ ਉਹਨੂੰ ਕੂੜੇ ਦੇ ਵਿੱਚ ਸੁੱਟ ਦਿੱਤਾ ਸੀਗਾ, ਵਾਕਈ ਉਹ ਕੂੜੇ ਚੋਂ ਮਿਲਿਆ?
ਦੇਖੋ, ਜਦੋਂ ਸਾਡੇ ਕੋਲ ਸਾਡੇ ਧਿਆਨ 'ਚ ਜਦੋਂ ਆਇਆ, ਆਪਾਂ ਨੂੰ ਪਤਾ ਲੱਗੇਗਾ ਹੈ ਕਿੱਥੇ ਇਸ ਟਾਈਮ ਕੌਣ ਲੈ ਕੇ ਗਿਆ ਵਾ, ਆਪਾਂ ਫਰਦਰ ਉਹਦੀ ਇਨਵੈਸਟੀਗੇਸ਼ਨ ਕਰਕੇ ਉਹਨੂੰ ਪਤਾ ਲੱਗੇਗਾ।
ਤੇ ਅੱਗੇ ਨੈਕਸਟ ਕੀ ਕਾਰਵਾਈ ਹੋਏਗੀ?
ਜਿਹਦਾ ਵੀ ਜੋ ਵੀ ਕਸੂਰ ਆ, ਜੋ ਦੋਸ਼ੀ ਹੋਏਗਾ, ਜੇ ਤਾਂ ਇਹੋ ਜਿਹੀ ਗੱਲ ਹੋਈ ਹੈ ਤੇ ਉਹਨੂੰ ਸਜ਼ਾ ਮਿਲੇਗੀ।
ਦੱਸ ਦਈਏ ਕਿ ਇਸ ਘਟਨਾ ਨੂੰ ਲੈ ਕੇ ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਪਰ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਮਾਮਲੇ ਦੇ ਅਸਲ ਦੋਸ਼ੀਆਂ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV।